ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ, ਛੱਡ ਯਾਰ ਪਿਆਰਿਆਂ ਨੂੰ ਮੌਜਾਂ ਚੋਂ ਨਿਕਲਿਆ ਮੈਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਜਿਸ ਗੀਤ ਦੀਆਂ ਆਪਾਂ ਸਤਰਾਂ ਦਾ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਦੋਸਤੋ, ਅੱਜ ਤੁਹਾਨੂੰ ਉਸ ਗੀਤ ਦੀ ਤੇ ਜਿਸ ਫਿਲਮ ਦੇ ਵਿੱਚ ਉਹ ਗੀਤ ਗਾਇਆ ਗਿਆ ਸੀ ਉਸ ਫਿਲਮ ਦੀ ਸ਼ੂਟਿੰਗ ਲੋਕੇਸ਼ਨ ਤੇ ਲੈ ਕੇ ਆਏ ਹਾਂ। ਜ਼ਿਲ੍ਹਾ ਸ਼੍ਰੀ ਗੰਗਾਨਗਰ ਦਾ ਪਿੰਡ ਬਾਰਾਂ ਐਚ ਐਚ ਬਾਣੀਆਂ ਵਾਲਾ। ਪਿੰਡ ਬਾਣੀਆਂ ਵਾਲਾ ਦੇ ਵਿੱਚ ਦੋਸਤੋ ਤੁਹਾਨੂੰ ਅੱਜ ਉਹ ਖੂਬਸੂਰਤ ਪੁਰਾਣਾ ਘਰ ਦਿਖਾ ਰਹੇ ਹਾਂ, ਜਿਸ ਘਰ ਦੇ ਵਿੱਚ ਤਰਸੇਮ ਜੱਸੜ ਦੀ ਫਿਲਮ ਸਰਦਾਰ ਮੁਹੰਮਦ ਦੀ ਸ਼ੂਟਿੰਗ ਹੋਈ ਸੀ। ਦੋਸਤੋ, ਇਹ ਘਰ ਵੀ ਪੁਰਾਣਾ ਤੇ ਇਸ ਘਰ ਨੂੰ ਵੇਖ ਕੇ ਲਗਭਗ ਉੱਨੀ ਸੌ ਸੱਤਰ ਅੱਸੀ ਵਾਲਾ ਜਿਹੜਾ ਪੁਰਾਣਾ ਦੌਰ ਆ ਉਹ ਵੀ ਯਾਦ ਆ ਜਾਂਦਾ ਹੈ ਕਿ ਜਦੋਂ ਆਮ ਹੀ ਲੋਕਾਂ ਦੇ ਕੱਚੇ ਘਰ ਤੇ ਖੁੱਲ੍ਹੇ ਡੁੱਲੇ ਵਿਹੜੇ ਹੁੰਦੇ ਸੀ। ਉਸ ਤਰ੍ਹਾਂ ਦਾ ਜਿਹੜਾ ਇਹ ਘਰ ਨੂੰ ਦੇਖਦਿਆਂ ਸਾਰ ਜਿਹੜੀਆਂ ਪੁਰਾਣੀਆਂ ਯਾਦਾਂ ਨੇ ਉਹ ਤਾਜ਼ਾ ਹੋ ਜਾਂਦੀਆਂ ਨੇ। ਤੇ ਦੋਸਤੋ, ਇਹ ਉਹੀ ਘਰ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਆਪਾਂ ਦਿਖਾ ਰਹੇ ਹਾਂ ਜਿਸ ਘਰ ਦੇ ਵਿੱਚ ਤਰਸੇਮ ਜੱਸੜ ਦੀ ਫਿਲਮ ਸਰਦਾਰ ਮੁਹੰਮਦ ਬਣੀ। ਕਾਫੀ ਹਿੱਸਾ ਤਰਸੇਮ ਜੱਸੜ ਦੀ ਇਸ ਫਿਲਮ ਦਾ ਇਸੇ ਘਰ ਦੇ ਵਿੱਚ ਸ਼ੂਟ ਹੋਇਆ ਸੀ। ਤਕਰੀਬਨ ਅੱਠ ਨੌ ਸਾਲ ਪਹਿਲਾਂ ਉਹ ਫਿਲਮ ਬਣੀ ਸੀ। ਕੁਛ ਕੁ ਚੀਜ਼ਾਂ ਦੇ ਵਿੱਚ ਹੋ ਸਕਦਾ ਬਦਲਾਵ ਵੀ ਹੋ ਗਿਆ ਹੋਵੇ, ਪਰ ਕਾਫੀ ਸਾਰੀਆਂ ਜਿਹੜੀਆਂ ਇਹ ਘਰ ਦੇ ਵਿੱਚ ਅੱਜ ਵੀ ਉਹੀ ਨਿਸ਼ਾਨੀਆਂ ਦੇਖਣ ਨੂੰ ਮਿਲਦੀਆਂ ਨੇ। ਨਾਲ ਨਾਲ ਆਪਾਂ ਕੁਝ ਕੁ ਫਿਲਮ ਦੇ ਸਕਰੀਨਸ਼ਾਟ ਵੀ ਸਾਂਝੇ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਵੇਖ ਕੇ ਉਹ ਲੋਕੇਸ਼ਨਾਂ ਯਾਦ ਆ ਜਾਣ। ਦੋਸਤੋ, ਇਸ ਫਿਲਮ ਦੇ ਵਿੱਚ ਜਿਹੜਾ ਪਿੰਡ ਗੀਤ ਆ ਜਿਹੜਾ ਕਦੇ ਵੀ ਪੁਰਾਣਾ ਨਹੀਂ ਹੋ ਸਕਦਾ, ਕਿਉਂਕਿ ਜੇਕਰ ਕੋਈ ਪਰਦੇਸੀ ਹੈ ਜਾਂ ਆਪਣੇ ਘਰ ਤੋਂ ਬਾਹਰ ਰਹਿੰਦਾ ਤਾਂ ਉਹ ਹਮੇਸ਼ਾ ਇਸ ਗੀਤ ਦਾ ਗੁਣਗਾਨ ਜ਼ਰੂਰ ਕਰਦਾ। ਤਾਂ ਦੋਸਤੋ, ਉਹ ਪਿੰਡ ਗੀਤ ਦੇ ਜਿਹੜੇ ਕਾਫੀ ਸਾਰੇ ਸੀਨ ਨੇ ਉਹ ਇਸੇ ਘਰ ਦੇ ਵਿੱਚ ਹੀ ਫਿਲਮਾਏ ਗਏ ਆ। ਆਪਾਂ ਨਾਲ ਨਾਲ ਉਸ ਦੇ ਵੀ ਸਕਰੀਨਸ਼ਾਟ ਸਾਂਝੇ ਕਰ ਰਹੇ ਹਾਂ। ਫਿਲਮ ਦੇ ਵਿੱਚ ਦੋਸਤੋ ਇੱਥੇ ਜਿਹੜਾ ਬੇਰੀ ਦੇ ਥੱਲੇ ਥੜਾ ਬਣਿਆ ਸੀ, ਇਹ ਥੜਾ ਥੋੜ੍ਹਾ ਉੱਚਾ ਸੀ, ਹੁਣ ਉਹ ਨੀਵਾਂ ਹੋ ਚੁੱਕਾ। ਉੱਥੇ ਵੀ ਕਾਫੀ ਸਾਰੇ ਸੀਨ ਫਿਲਮਾਏ ਗਏ ਆ। ਇਸ ਤੋਂ ਇਲਾਵਾ ਜਿਹੜਾ ਤੁਹਾਨੂੰ ਆਪਾਂ ਇਹ ਕੱਚਾ ਕਮਰਾ ਦਿਖਾ ਰਹੇ ਹਾਂ, ਇਸ ਕਮਰੇ ਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਫਿਲਮ ਦੇ ਸੀਨ ਨੇ ਉਹ ਫਿਲਮਾਏ ਗਏ ਆ। ਦੋਸਤੋ, ਬੜਾ ਖੂਬਸੂਰਤ ਘਰ ਆ ਤੇ ਪਰਿਵਾਰ ਵੀ ਵਧਾਈ ਦਾ ਹੱਕਦਾਰ ਆ ਜਿਸ ਪਰਿਵਾਰ ਨੇ ਇਸ ਪੁਰਾਣੀ ਵਿਰਾਸਤ ਨੂੰ ਅੱਜ ਵੀ ਸਾਂਭਿਆ ਹੋਇਆ। ਇਸ ਘਰ ਦੇ ਵਿੱਚ ਇਹ ਪੁਰਾਤਨ ਸੰਦੂਕ ਅੱਜ ਵੀ ਦੇਖਣ ਨੂੰ ਮਿਲਦੇ ਆ। ਦੱਸਦਾ ਸੀ ਪਰਿਵਾਰ ਕਿ ਇਹ ਬਜ਼ੁਰਗਾਂ ਦੀਆਂ ਪੁਰਾਣੀਆਂ ਨਿਸ਼ਾਨੀਆਂ ਨੇ ਤੇ ਅਸੀਂ ਉਹਨਾਂ ਨੂੰ ਅੱਜ ਵੀ ਸੰਭਾਲਿਆ ਹੋਇਆ। ਇਸ ਬੇਰੀ ਦੇ ਥੱਲੇ ਦੋਸਤੋ ਇਹ ਥੜੇ ਤੇ ਕਾਫੀ ਸਾਰੇ ਸੀਨ ਆ ਜਿਹੜੇ ਦੇਖਣ ਨੂੰ ਮਿਲਦੇ ਨੇ ਫਿਲਮ ਦੇ ਵਿੱਚ। ਜਿਨ੍ਹਾਂ ਦੋਸਤਾਂ ਨੇ ਇਹ ਫਿਲਮ ਦੇਖੀ ਹੋਈ ਆ, ਦੇਖ ਕੇ ਉਹਨਾਂ ਨੂੰ ਇੱਕ ਇੱਕ ਸੀਨ ਦਾ ਪਤਾ ਚੱਲ ਜਾਏਗਾ ਕਿ ਕਿੱਥੇ ਕਿੱਥੇ ਕਿਹੜਾ ਕਿਹੜਾ ਜਿਹੜਾ ਸੀਨ ਆ ਉਸ ਦੀ ਸ਼ੂਟਿੰਗ ਕੀਤੀ ਗਈ ਸੀ।
ਉਸ ਸਮੇਂ ਇਸ ਘਰ ਨੂੰ ਰੰਗ ਰੋਗਨ ਵਗੈਰਾ ਕੀਤਾ ਹੋਇਆ ਸੀ ਤੇ ਬੜਾ ਸੋਹਣੇ ਤਰੀਕੇ ਦੇ ਨਾਲ ਸਜਾਇਆ ਗਿਆ ਸੀ। ਉਦੋਂ ਦੀਆਂ ਨਿਸ਼ਾਨੀਆਂ ਅੱਜ ਵੀ ਇਸ ਘਰ ਦੇ ਵਿੱਚ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਦੋਸਤੋ, ਨਾਲ ਨਾਲ ਆਪਾਂ ਸਕਰੀਨਸ਼ਾਟ ਵੀ ਕੁਝ ਕੁ ਸਾਂਝੇ ਕਰ ਰਹੇ ਹਾਂ, ਕਿਉਂਕਿ ਸਾਰੇ ਸਕਰੀਨਸ਼ਾਟ ਤਾਂ ਸਾਂਝੇ ਕੀਤੇ ਨਹੀਂ ਜਾ ਸਕਦੇ, ਪਰ ਕੁਝ ਕੁ ਲੋਕੇਸ਼ਨਾਂ ਮੈਚ ਕਰਨ ਦੇ ਵਾਸਤੇ ਆਪਾਂ ਨਾਲ ਸਕਰੀਨਸ਼ਾਟ ਦਿੱਤੇ ਆ। ਤਾਂ ਦੋਸਤੋ, ਇਹ ਘਰ ਵੀ ਬਹੁਤ ਖੂਬਸੂਰਤ ਆ। ਇਸ ਘਰ ਦੇ ਵਿੱਚ ਇਹ ਪੁਰਾਣਾ ਚੌਂਕਾ ਅੱਜ ਵੀ ਮੌਜੂਦ ਆ ਤੇ ਇਸ ਘਰ ਦੀਆਂ ਜਿਹੜੀਆਂ ਲੋਕੇਸ਼ਨਾਂ ਨੇ ਤਕਰੀਬਨ ਸਾਰੀਆਂ ਉਸੇ ਤਰ੍ਹਾਂ ਹੀ ਪਈਆਂ ਨੇ ਜਦੋਂ ਇਹ ਫਿਲਮ ਦੀ ਸ਼ੂਟਿੰਗ ਹੋਈ ਆ। ਇੱਥੇ ਵੀ ਕਾਫੀ ਸਾਰੇ ਸੀਨ ਜਿਹੜੇ ਦੇਖਣ ਨੂੰ ਮਿਲਦੇ ਆ, ਜਿਵੇਂ ਤੁਸੀਂ ਸਕਰੀਨਸ਼ਾਟ ਦੇ ਵਿੱਚ ਵੀ ਨਾਲ ਦੇਖ ਰਹੇ ਹੋ। ਇਸ ਘਰ ਦੇ ਦੋਸਤੋ ਅੰਦਰਲਾ ਮਾਹੌਲ ਤੇ ਇਹ ਬਾਹਰਲੇ ਪਾਸੇ ਤੋਂ ਜਿੱਥੋਂ ਮੇਨ ਗੇਟ ਦੀ ਐਂਟਰੀ ਆ, ਉਹ ਵਿਊ ਦੇਖ ਕੇ ਤਾਂ ਬੰਦਾ ਤਕਰੀਬਨ ਪੰਜਾਹ ਸੱਠ ਸਾਲ ਪੁਰਾਣੀ ਜ਼ਿੰਦਗੀ ਦੇ ਵਿੱਚ ਚਲਾ ਜਾਂਦਾ ਹੈ, ਕਿਉਂਕਿ ਪਹਿਲਾਂ ਆਮ ਹੀ ਇਸ ਤਰ੍ਹਾਂ ਦੇ ਦਰਵਾਜ਼ੇ ਤੇ ਘਰ ਹੁੰਦੇ ਸੀ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਹੋਰ ਦੋਸਤ ਮਿੱਤਰਾਂ ਤੱਕ ਸਾਂਝਾ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।